ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਜਿਵੇਂ ਉਮੀਦ ਸੀ ਮੌਸਮ ਉਸੇ ਤਰ੍ਹਾਂ ਹੀ ਰਿਹਾ। ਇੱਕ ਹਲਕਾ ਜਿਹਾ ਪੱਛਮੀ ਸਿਸਟਮ ਪ੍ਰਭਾਵਿਤ ਕਰ ਰਿਹਾ ਹੈ। ਪੰਜਾਬ ਦੇ ਵਿੱਚ ਸਵੇਰ ਵੇਲੇ ਵੱਡੇ ਪੱਧਰ ਤੇ ਹਲਕੀ ਤੋਂ ਦਰਮਿਆਨੀ ਬੱਦਲਵਾਈ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੀ। ਇਹਦੇ ਵਿੱਚ ਬੱਦਲਵਾਈ ਦੇ ਕੁਝ ਕੱਢਣ ਪਾਉਣ ਲਈ ਨਹੀਂ ਸੀਗਾ, ਸਿਰਫ ਬੱਦਲਵਾਈ ਸੀਗੀ, ਮੀਂਹ ਦੀ ਕੋਈ ਸੰਭਾਵਨਾ ਨਹੀਂ ਸੀਗੀ। ਉਸ ਤੋਂ ਇਲਾਵਾ ਇਸ ਸਿਸਟਮ ਦਾ ਜ਼ਿਆਦਾਤਰ ਅਸਰ ਪਹਾੜੀ ਇਲਾਕਿਆਂ ਦੇ ਵਿੱਚ ਹੋਵੇਗਾ ਅੱਜ ਰਾਤ ਤੋਂ, ਜਿੱਥੇ ਹਲਕੇ ਤੋਂ ਦਰਮਿਆਨਾ ਮੀਂਹ ਤੇ ਹਲਕੀ ਜਿਹੀ ਬਰਫ਼ਬਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਤੇ ਰਾਤ ਵੇਲੇ, ਅੱਧੀ ਰਾਤ ਵੇਲੇ ਜਾਂ ਸਵੇਰ ਤੜਕਸਾਰ ਕੁਝ ਕੁ ਇਲਾਕਿਆਂ ਦੇ ਵਿੱਚ ਪੰਜਾਬ ਦੇ ਹਲਕੀ ਕਿਣਮਿਣ ਹੋਣ ਦੀ ਸੰਭਾਵਨਾ ਬਣੀ ਹੋਈ ਹੈ, ਖਾਸ ਕਰਕੇ ਜਿਹੜੇ ਖੇਤਰ ਪਹਾੜੀ ਦੇ ਨਾਲ ਲੱਗਦੇ ਹਨ। ਕਹਿ ਲਈਏ ਕਿ ਪਹਾੜਾਂ ਤੋਂ ਪੰਜਾਹ ਤੋਂ ਸੱਠ ਕਿਲੋਮੀਟਰ ਦੀ ਰੇਂਜ ਵਿੱਚ ਹਲਕੀ ਕਿਣਮਿਣ ਹੋ ਸਕਦੀ ਹੈ। ਬਾਕੀ ਖੇਤਰਾਂ ਨੂੰ ਇਹ ਮੌਸਮ ਪ੍ਰਭਾਵਿਤ ਨਹੀਂ ਕਰੇਗਾ। ਸਵੇਰ ਵੇਲੇ ਵੀ ਕੱਲ੍ਹ ਨੂੰ ਬੱਦਲਵਾਈ ਪੰਜਾਬ ਦੇ ਸਾਰੇ ਹੀ ਖਿੱਤਿਆਂ ਦੇ ਵਿੱਚ ਦੇਖਣ ਨੂੰ ਮਿਲੇਗੀ ਤੇ ਬਾਅਦ ਵਿੱਚ ਹੌਲੀ ਹੌਲੀ ਮੌਸਮ ਸਾਫ਼ ਹੁੰਦਾ ਰਹੇਗਾ ਤੇ ਧੁੱਪ ਵੀ ਸਾਰੇ ਖੇਤਰਾਂ ਦੇ ਵਿੱਚ ਨਿਕਲ ਨਿਕਲੇਗੀ। ਜਿਹੜੀ ਮੀਂਹ ਦੀ ਸੰਭਾਵਨਾ ਹੈ ਉਹ ਪੁਆਧ ਖੇਤਰ, ਮਾਝਾ ਤੇ ਦੁਆਬੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਹਲਕੀ ਤੋਂ ਫੁਲਕੀਆਂ ਕਿਣਮਿਣ ਹੋਵੇਗੀ, ਕੋਈ ਮੀਂਹ ਦੀ ਵੱਡੇ ਪੱਧਰ ਤੇ ਸੰਭਾਵਨਾ ਨਹੀਂ ਹੈ। ਤੇ ਬੱਦਲਵਾਈ ਕੱਲ੍ਹ ਨੂੰ ਵੀ ਰਹੇਗੀ। ਇਹ ਸਿਸਟਮ ਪਹਾੜਾਂ ਦੇ ਵਿੱਚ ਲੱਗੇਗਾ, ਉੱਥੇ ਹਲਕੇ ਤੋਂ ਦਰਮਿਆਨਾ ਮੀਂਹ ਦੇ ਨਾਲ ਨਾਲ ਕਿਣਮਿਣ ਹੁੰਦੀ ਹੋਈ ਦਿਖਾਈ ਦੇਵੇਗੀ।